ਤੁਸੀਂ ਇਹਨਾਂ ਦਿਨਾਂ ਨੂੰ ਕਿਵੇਂ ਐਨਾਲਿਸਿਸ ਕਰਦੇ ਹੋ ਜਿਹੜੇ 3-4 ਦਿਨ ਨਿਕਲੇ ਨੇ? ਜਿਵੇਂ ਸ਼ੁਭਕਰਨ ਦੀ ਮੌਤ ਦੀ ਗੱਲ ਕਰ ਲਈਏ ਵੀ FIR ਦਰਜ ਹੋ ਗਈ ਹੈ, ਅੱਜ ਉਹਨਾਂ ਦਾ ਸੰਸਕਾਰ ਵੀ ਹੋਣਾ ਹੈ, ਇਹ ਸਭ ਘਟਨਾਕ੍ਰਮ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਜਿਹੜੇ ਇਹ ਤਾਂ ਮੰਨ ਲਓ ਆਪਣੇ ਸਾਰੀ ਜਥੇਬੰਦੀਆਂ ਨੇ ਕਹਿਤਾ ਵੀ ਜਿੰਨਾ ਤੱਕ FIR ਦਰਜ ਨਹੀਂ ਹੁੰਦੀ, ਆਪਾਂ ਨੇ ਕੋਈ ਐਕਟੀਵਿਟੀ ਨਹੀਂ ਕਰਨੀ, ਸ਼ਾਂਤਮਈ ਤਰੀਕੇ ਤੇ ਰਹਿਣਾ ਆ। ਸਭ ਨੇ ਕਹਿਣਾ ਵੀ ਮੰਨਿਆ ਆ। ਔਰ ਅੱਜ ਸ਼ੁਭਕਰਮ ਜੋ ਆਪਣੇ ਕਿਸਾਨ ਸ਼ਹੀਦ ਹੋਏ ਆ, उनका आज संस्कार आ और उसके बाद कोई रणनीति तैयार होगी। और FIR ਦਰਜ ਹੋਈ ਹੈ ਜੋ ਮੈਨੂੰ ਪਤਾ ਲੱਗਿਆ, ਸੁਣਿਆ ਕਿਸੇ ਪਤੇ ਵੀ किसी अज्ञात व्यक्ति के ऊपर FIR ਦਰਜ ਹੋਗੀ, ਸਰਕਾਰ ਨੇ ਕਰਾਈ ਆ। ਪਰਮਾਤਮਾ ਕੀ ਅਸੀਮ ਕਿਰਪਾ ਆ, ਲੋਕਾਂ ਨੇ ਬਹੁਤ ਸੂਝ-ਬੂਝ ਤੇ ਕੰਮ ਲਿਆ ਆ।
ਹਰਿਆਣਾ ਪੁਲਿਸ ਦੇ ਵੱਲੋਂ ਕੱਲ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ, ਉਹਦੇ ਵਿੱਚ ਇੱਕ ਵੀਡੀਓ ਜਾਰੀ ਕੀਤੀ ਗਈ। ਕਈ ਨੌਜਵਾਨਾਂ ਦੀਆਂ ਵੀਡੀਓ ਉਹਦੇ ਵਿੱਚ ਦਿਖਾਈਆਂ ਨੇ ਕਿ ਜਿਹੜੇ ਪੱਥਰ ਮਾਰ ਰਹੇ ਆ ਜਾਂ ਡਾਂਗਾਂ ਦਿਖਾ ਰਹੇ ਨੇ ਜਾਂ ਫਿਰ ਇਸ ਤਰੀਕੇ ਦੀ ਐਕਟੀਵਿਟੀ ਕਰ ਰਹੇ ਆ। ਉਹਨਾਂ ਦਾ ਆਖਿਆ ਵੀ ਇਹਨਾਂ ਦੇ ਪਾਸਪੋਰਟ ਰੱਦ ਹੋਣਗੇ, ਜਿਨ੍ਹਾਂ ਦੇ ਵੀਜ਼ੇ ਲੱਗੇ ਹੋਏ ਉਹਨਾਂ ਦੇ ਵੀਜ਼ੇ ਵੀ ਰੱਦ ਹੋਣਗੇ। ਭਾਵ ਕਿ ਜਿਹੜੇ ਪੰਜਾਬ ਦੇ ਨੌਜਵਾਨ ਕਹਿੰਦੇ ਵੀ ਪੱਥਰ ਮਾਰ ਰਹੇ ਸੀ, ਉਹਨਾਂ ਤੇ ਕਾਰਵਾਈ ਹੋਊਗੀ।
ਨੇ ਇਨ੍ਹੀਂ ਕੇ ਬੰਦੇ ਛੋੜੇ ਹੋਏ ਆ। ਮੈਂਨੇ ਆਪਣੇ ਬੰਦਿਆਂ ਨੂੰ ਰਿਕੁਐਸਟ ਕਰੀ ਆ, ਸਾਰੇ ਨੌਜਵਾਨਾਂ ਨੇ, म्हारे किसी भी नौजवान ने ना किसी का पत्थर ਮਾਰਿਆ, ਨਾ किसी का ਡੰਡਾ ਮਾਰਿਆ, ਨਾ म्हारे ਨੌਜਵਾਨ ਨੇ ਪਹਿਲਾਂ ਕਦੀ ਪੱਥਰ ਮਾਰਿਆ, ਨਾ ਕਦੀ ਅੱਜ ਪੱਥਰ ਮਾਰਿਆ ਔਰ ਨਾ ਹੀ ਕਦੀ ਮਾਰਾਗਾ। ਹਮ ਨੌਜਵਾਨਾਂ ਨੂੰ ਸਮਝਾ ਕਰ ਲਿਆਵਾਂ ਆ।
ਰੂਪ ਦੇ ਵਿੱਚ ਤੁਸੀਂ, ਮੈਂ ਤੁਹਾਡੀ ਇਕੱਲੀ ਨਿੱਜੀ ਰਾਏ ਪੁੱਛੂੰਗਾ, ਤੁਹਾਨੂੰ ਲੱਗਦਾ ਵੀ ਜੇ ਉਹ ਹਾਲਾਤਾਂ ਦੇ ਵਿੱਚ ਜਿਵੇਂ ਸ਼ੁਭਕਰਨ ਦੀ ਮੌਤ ਹੋ ਗਈ, 400 ਤੋਂ ਵੱਧ ਕਿਸਾਨ ਕਹਿੰਦੇ ਵੀ ਜ਼ਖਮੀ ਨੇ, ਤੁਹਾਨੂੰ ਲੱਗਦਾ ਨਿੱਜੀ ਤੌਰ ਦੇ ਉੱਪਰ ਵੀ ਅੱਗੇ ਜਾਣਾ ਚਾਹੀਦਾ, ਅੱਗੇ ਵਧਣਾ ਚਾਹੀਦਾ?
ਦੇਖੋ, ਇਹ ਮੈਂ ਤਾਂ ਇਹ ਨਹੀਂ ਕਹਿ ਸਕਦਾ ਵੀ ਵਧਣਾ ਜਾਂ ਨਹੀਂ ਵਧਣਾ। ਇਹ ਤਾਂ ਹਮਨੇ ਤੋਂ ਜਥੇਬੰਦੀਆਂ ਦਾ ਹੁਕਮ ਮੰਨਣਾ ਆ। ਜੇ ਉਹਨਾਂ ਨੇ ਕਹਿ ਦਿਆ ਵੀ ਅੱਗੇ ਵਧਣਾ ਆ, ਆਪਾਂ ਅੱਗੇ ਵਧਾਂਗੇ। ਜੇ ਉਹਨਾਂ ਨੇ ਕਿਹਾ ਵੀ ਆਪਾਂ ਨੇ ਯਹੀ ਮੋਰਚਾ ਲੈ ਕੇ ਬੈਠਣਾ ਆ, ਫਿਰ ਯਹੀ ਮੋਰਚਾ ਲੈ ਕੇ ਬੈਠਾਂਗੇ। ਉਹ ਤਾਂ ਦੇਖੋ ਜਥੇਬੰਦੀਆਂ ਕੇ, ਮੈਂਨੇ ਪਹਿਲਾਂ ਵੀ ਆਤੀ ਕਦੀ ਨਾ ਕਦੀ ਮਨਮਾਨੀ ਕਰੀ ਆ ਔਰ ਨਾ ਕਰਾਂਗੇ।
ਤੁਸੀਂ ਇਹਨਾਂ ਦਿਨਾਂ ਨੂੰ ਕਿਵੇਂ ਐਨਾਲਿਸਿਸ ਕਰਦੇ ਹੋ ਜਿਹੜੇ 3-4 ਦਿਨ ਨਿਕਲੇ ਨੇ? ਜਿਵੇਂ ਸ਼ੁਭਕਰਨ ਦੀ ਮੌਤ ਦੀ ਗੱਲ ਕਰ ਲਈਏ ਵੀ FIR ਦਰਜ ਹੋ ਗਈ ਹੈ, ਅੱਜ ਉਹਨਾਂ ਦਾ ਸੰਸਕਾਰ ਵੀ ਹੋਣਾ ਹੈ, ਇਹ ਸਭ ਘਟਨਾਕ੍ਰਮ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਜਿਹੜੇ ਇਹ ਤਾਂ ਮੰਨ ਲਓ ਆਪਣੇ ਸਾਰੀ ਜਥੇਬੰਦੀਆਂ ਨੇ ਕਹਿਤਾ ਵੀ ਜਿੰਨਾ ਤੱਕ FIR ਦਰਜ ਨਹੀਂ ਹੁੰਦੀ, ਆਪਾਂ ਨੇ ਕੋਈ ਐਕਟੀਵਿਟੀ ਨਹੀਂ ਕਰਨੀ, ਸ਼ਾਂਤਮਈ ਤਰੀਕੇ ਤੇ ਰਹਿਣਾ ਆ। ਸਭ ਨੇ ਕਹਿਣਾ ਵੀ ਮੰਨਿਆ ਆ। ਔਰ ਅੱਜ ਸ਼ੁਭਕਰਮ ਜੋ ਆਪਣੇ ਕਿਸਾਨ ਸ਼ਹੀਦ ਹੋਏ ਆ, उनका आज संस्कार आ और उसके बाद कोई रणनीति तैयार होगी। और FIR ਦਰਜ ਹੋਈ ਹੈ ਜੋ ਮੈਨੂੰ ਪਤਾ ਲੱਗਿਆ, ਸੁਣਿਆ ਕਿਸੇ ਬਤੇ ਵੀ ਕਿਸੇ ਅਗਿਆਤ ਵਿਅਕਤੀ ਕੇ ਉੱਪਰ FIR ਦਰਜ ਹੋਗੀ, ਸਰਕਾਰ ਨੇ ਕਰਾਈ ਆ। ਪਰਮਾਤਮਾ ਕੀ ਅਸੀਮ ਕਿਰਪਾ ਆ, ਲੋਕਾਂ ਨੇ ਬਹੁਤ ਸੂਝ-ਬੂਝ ਤੇ ਕੰਮ ਲਿਆ ਆ।
ਹਰਿਆਣਾ ਪੁਲਿਸ ਦੇ ਵੱਲੋਂ ਕੱਲ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ, ਉਹਦੇ ਵਿੱਚ ਇੱਕ ਵੀਡੀਓ ਜਾਰੀ ਕੀਤੀ ਗਈ। ਕਈ ਨੌਜਵਾਨਾਂ ਦੀਆਂ ਵੀਡੀਓ ਉਹਦੇ ਵਿੱਚ ਦਿਖਾਈਆਂ ਨੇ ਕਿ ਜਿਹੜੇ ਪੱਥਰ ਮਾਰ ਰਹੇ ਆ ਜਾਂ ਡਾਂਗਾ ਦਿਖਾ ਰਹੇ ਨੇ ਜਾਂ ਫਿਰ ਇਸ ਤਰੀਕੇ ਦੀ ਐਕਟੀਵਿਟੀ ਕਰ ਰਹੇ ਆ। ਉਹਨਾਂ ਦਾ ਆਖਿਆ ਵੀ ਇਹਨਾਂ ਦੇ ਪਾਸਪੋਰਟ ਰੱਦ ਹੋਣਗੇ, ਜਿਨ੍ਹਾਂ ਦੇ ਵੀਜ਼ੇ ਲੱਗੇ ਹੋਏ ਉਹਨਾਂ ਦੇ ਵੀਜ਼ੇ ਵੀ ਰੱਦ ਹੋਣਗੇ। ਭਾਵ ਕਿ ਜਿਹੜੇ ਪੰਜਾਬ ਦੇ ਨੌਜਵਾਨ ਕਹਿੰਦੇ ਵੀ ਪੱਥਰ ਮਾਰ ਰਹੇ ਸੀ, ਉਹਨਾਂ ਤੇ ਕਾਰਵਾਈ ਹੋਊਗੀ।
ਨੇ ਇਨ੍ਹੀਂ ਕੇ ਬੰਦੇ ਛੋੜੇ ਹੋਏ ਆ। ਮੈंने ਆਪਣੇ ਬੰਦਿਆਂ ਨੂੰ ਰਿਕੁਐਸਟ ਕਰੀ ਆ, ਸਾਰੇ ਨੌਜਵਾਨਾਂ ਨੇ, ਮਾਰੇ ਕਿਸੇ ਵੀ ਨੌਜਵਾਨ ਨੇ ਨਾ ਕਿਸੇ ਕਾ ਪੱਥਰ ਮਾਰਿਆ, ਨਾ ਕਿਸੇ ਕਾ ਡੰਡਾ ਮਾਰਿਆ, ਨਾ ਮਾਰੇ ਨੌਜਵਾਨ ਨੇ ਪਹਿਲਾਂ ਕਦੀ ਪੱਥਰ ਮਾਰਿਆ, ਨਾ ਕਦੀ ਅੱਜ ਪੱਥਰ ਮਾਰਿਆ ਔਰ ਨਾ ਹੀ ਕਦੀ ਮਾਰਾਗਾ। ਹਮ ਨੌਜਵਾਨਾਂ ਨੂੰ ਸਮਝਾ ਕਰ ਲਿਆਵਾਂ ਆ।
ਰੂਪ ਦੇ ਵਿੱਚ ਤੁਸੀਂ, ਮੈਂ ਤੁਹਾਡੀ ਇਕੱਲੀ ਨਿੱਜੀ ਰਾਏ ਪੁੱਛੂੰਗਾ, ਤੁਹਾਨੂੰ ਲੱਗਦਾ ਵੀ ਜੇ ਉਹ ਹਾਲਾਤਾਂ ਦੇ ਵਿੱਚ ਜਿਵੇਂ ਸ਼ੁਭਕਰਨ ਦੀ ਮੌਤ ਹੋ ਗਈ, 400 ਤੋਂ ਵੱਧ ਕਿਸਾਨ ਕਹਿੰਦੇ ਵੀ ਜ਼ਖਮੀ ਨੇ, ਤੁਹਾਨੂੰ ਲੱਗਦਾ ਨਿੱਜੀ ਤੌਰ ਦੇ ਉੱਪਰ ਵੀ ਅੱਗੇ ਜਾਣਾ ਚਾਹੀਦਾ, ਅੱਗੇ ਵਧਣਾ ਚਾਹੀਦਾ?
ਦੇਖੋ, ਇਹ ਮੈਂ ਤਾਂ ਇਹ ਨਹੀਂ ਕਹਿ ਸਕਦਾ ਵੀ ਵਧਣਾ ਜਾਂ ਨਹੀਂ ਵਧਣਾ। ਇਹ ਤਾਂ ਹਮੇਂ ਤੋਂ ਜਥੇਬੰਦੀਆਂ ਦਾ ਹੁਕਮ ਮੰਨਣਾ ਆ। ਜੇ ਉਹਨਾਂ ਕਹਿ ਦਿਆ ਵੀ ਅੱਗੇ ਵਧਣਾ ਆ, ਆਪਾਂ ਅੱਗੇ ਵਧਾਂਗੇ। ਜੇ ਉਹਨਾਂ ਨੇ ਕਿਹਾ ਵੀ ਆਪਾਂ ਨੇ ਯਹੀ ਮੋਰਚਾ ਲੈ ਕੇ ਬੈਠਣਾ ਆ, ਫਿਰ ਯਹੀ ਮੋਰਚਾ ਲੈ ਕੇ ਬੈਠਾਂਗੇ। ਉਹ ਤਾਂ ਦੇਖੋ ਜਥੇਬੰਦੀਆਂ ਕੇ, ਮੈਂ ਪਹਿਲਾਂ ਵੀ ਆਤੀ ਕਦੀ ਨਾ ਕਦੀ ਮਨਮਾਨੀ ਕਰੀ ਆ ਔਰ ਨਾ ਕਰਾਂਗੇ।